ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਵੀ ਝੋਟੀ ਘਰੇਲੂ ਸੇਲ ਆ, ਡਿਟੇਲ ਵੀਰ ਤੇ ਬਾਰੇ ਪੁੱਛਦਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਮਲਕੀਤ ਸਿੰਘ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਵੀਰੇ।
ਜ਼ਿਲ੍ਹਾ ਬਰਨਾਲਾ ਪੈ ਗਿਆ। ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਵੀਰੇ ਬਾਹਠ ਅੱਠ ਪੈਂਤੀ ਤੇਰਾਂ ਤਿੰਨ ਉਨਤਾਲੀ,
ਬਾਹਠ ਅੱਠ ਸੌ ਪੈਂਤੀ
ਤੇਰਾਂ ਤਿੰਨ ਉਨਤਾਲੀ।
ਤੇਰਾਂ ਤਿੰਨ ਸੌ ਉਨਤਾਲੀ।
ਹਾਂਜੀ।
ਜਿਹੜੇ ਆਪਾਂ ਝੋਟੀ ਦੀ ਵੀਡੀਓ ਕਵਰ ਕਰਦੇ ਪਏ ਬਾਈ ਜੀ, ਕਿਹੜਾ ਸੂਆ ਸੂਈ ਆ ਉਹਨੇ?
ਇਹ ਵੀਰੇ ਦੂਜਾ ਸੂਆ ਸੂਈ ਆ ਜੀ।
ਬੱਚਾ ਦੇਤਾ ਇਹਨੇ ਮੇਲ ਕਾਫ ਹਨਾ?
ਹਾਂ ਵੀਰੇ, ਮਿਲਦਾ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਵੀਰੇ ਸੂਈ ਨੂੰ ਘੰਟਾ ਕੁ ਹੋਇਆ ਜੀ।
ਠੀਕ ਹੈ, ਜੇਰ ਸਟਾਰਟ ਹੋਈ, ਆਪਾਂ ਬੈਠੀ ਠਾਤੀ ਹਨਾ?
ਹਾਂ ਹਾਂ ਵੀਰੇ।
ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਹਿਲੇ ਸੂਏ ਵੀਰੇ ਦਸ ਲੀਟਰ ਦੁੱਧ ਦਿੱਤਾ ਇਹਨੇ।
ਦਸ ਲੀਟਰ।
ਹਾਂ।
ਕਹਿੰਦਾ ਬਾਬਾ ਐਤਕੀ ਕਿਲੋ ਡੇਢ ਕਿਲੋ ਦੀ ਗੁੰਜਾਇਸ਼ ਹੋ ਰਹੀ ਹੈ ਫਿਰ।
ਹਾਂ ਹਾਂ ਵੀਰੇ, ਕਿਲੋ ਬਾਰਾਂ ਕਿਲੋ ਵਾਂਗੂ ਤਾਂ ਕਿਲੋ ਦੇ।
ਗਿਆਰਾਂ ਕਿਲੋ ਮੰਨ ਕੇ ਲਏ ਬੰਦਾ।
ਹਾਂ ਹਾਂ, ਗਿਆਰਾਂ ਕਿਲੋ ਵੀਰੇ।
ਤੇ ਚੋਣ ਚਵਾ ਦੀ ਕਿਵੇਂ ਨਿਕਲੀ ਆ?
ਚੋਣ ਵੀਰੇ ਇੱਕ ਨੰਬਰ ਹੈਗੀ, ਚਾਹੇ ਬੱਚਾ ਚੋਲੇ, ਕੋਈ ਚੱਕਰ ਨਹੀਂ।
ਠੀਕ ਆ, ਵੀ ਬੱਚਾ ਲਾਓ ਤੇ ਆਰਾਮ ਨਾਲ ਬਹਿ ਜਾਓ। ਆ ਦੇਖ ਆਪਾਂ ਵਧੀਆ ਬੱਚਾ ਚੱਟੀ ਜਾਂਦੀ ਹੈ ਹਨਾ?
ਹਾਂ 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 ਹਾਂ।
ਸੋ ਆ ਦੇਖੋ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਤੇ ਕੋਈ ਭਾਰ ਪੂਰ ਵਾਲੀ ਸ਼ਿਕਾਇਤ ਨਹੀਂ।
ਨਹੀਂ ਨਹੀਂ ਵੀਰੇ, ਕੋਈ ਸ਼ਿਕਾਇਤ ਨਹੀਂ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਯਾਰ?
ਰੇਟ ਵੀਰੇ ਇੱਕ ਪੱਚੀ ਹਜ਼ਾਰ।
ਮਾਨ ਤਾਨ
ਮਾਨਤਨ ਵੀਰੇ ਹਜ਼ਾਰ ਦੋ ਹਜ਼ਾਰ ਦੀ
ਇੱਕ ਬਾਈ ਜੀ ਦੇ ਦੇਗਾ?
ਇੱਕ ਵਜੇ ਤੱਕ ਛੱਡ ਦਾਂਗੇ।
ਮਾੜੀ ਮੋਟੀ ਛੋਟ ਛਾੜ ਕਰ ਦੇਗਾ ਵਿੱਚੋਂ।
ਹਾਂ ਹਾਂ ਵੀਰੇ, ਸੌ
ਤੋਰੀ ਬਾਹਰ ਨਾਲ ਸਿੰਘ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਫਿੱਟ ਫਾਟ ਲੇਵਾ ਜਮਾ ਫਿਟਿੰਗ ਵਾਲਾ। ਤੇ ਬਾਕੀ ਮੂੰਹ ਮੱਥੇ ਦੀ ਕੱਦ ਵੇਲ ਦੀ ਵੀ ਝੋਟੀ ਚੰਗੀ ਆ। ਤੇ ਰੇਟ ਵੀ ਵੀਰ ਨੇ ਜੈਨੂਅਨ ਜਿਹਾ ਵੇਚਣ ਵਾਲਾ ਕਰਿਆ ਇੱਕ ਲੱਖ ਬਾਈ ਹਜ਼ਾਰ। ਕੋਈ ਇਹ ਨਹੀਂ ਗੱਲ ਵੀ ਡੇਢ ਲੱਖ ਦੋ ਲੱਖ ਰੁਪਈਆ, ਕਿਉਂਕਿ ਆਪਾਂ ਨੂੰ ਪਤਾ ਮਾਰਕੀਟ ਦੇ ਪਸ਼ੂ ਥੋੜਾ ਤੇਜ਼ ਆ ਤੇ ਉਸ ਹਿਸਾਬ ਨਾਲ ਪਹਿਲੇ ਵੀਰ ਮੰਨ ਕੇ ਚਲੋ ਵੀਹ ਤੀਹ ਹਜ਼ਾਰ ਦਾ ਆਪਾਂ ਫਰਕ ਪਾਦਾ, ਕਿਉਂਕਿ ਘਰੇਲੂ ਬੰਦਾ ਉਹਨਾਂ ਨੇ ਪਤਾ ਨਹੀਂ ਹੁੰਦਾ ਪਸ਼ੂ ਵੀਹ ਤੀਹ ਹਜ਼ਾਰ ਪਸ਼ੂ ਜ਼ਿਆਦਾ ਮੰਗਣਾ ਹੁੰਦਾ। ਸੋ ਇੱਕ ਲੱਖ ਬਾਈ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਆਏ ਗਏ ਦਾ ਤੁਹਾਡਾ ਮਾਨਦਾਨ ਕਰ ਦੂ। ਤੇ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਚਾਰੇ ਨਿਖੜਵਿਆ। ਤੇ ਬਾਈ ਜੀ ਚੋਣ ਚਵਾ ਦੀ ਜਮਾ ਇੱਕ ਨੰਬਰ ਸੀ ਪੋਲੀ ਹੈ ਜਮਾ।
ਚੋਣ ਜਵਾਰ ਵੀਰੇ ਇੱਕ ਨੰਬਰ ਜੇ, ਚਾਹੇ ਆ ਕੇ ਦਬਾ ਕੇ।
ਧਾਰਾਂ ਦੇਖ ਸਕਦੇ ਹੋ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਪਏ ਆ। ਹਲੇ ਬੱਚਾ ਵਗੈਰਾ ਲਾ ਕੇ ਦੇਖਿਆ ਕਿ ਲਾਇਆ ਨਹੀਂ ਆਪਾਂ ਹਲੇ?
ਹਾਂ, ਲਾ ਲਿਆ ਵੀਰੇ ਬੱਚਾ ਵੀ।
ਠੀਕ ਹੈ, ਸੋ ਚਵਾਈ ਦੇਖੋ, ਚੋਣ ਦੀ ਤਾਂ ਜਮਾ ਨਰਮ ਆ ਪੋਲੀ ਹਨਾ?
ਹਾਂ ਵੀਰੇ, ਇੱਕ ਨੰਬਰ ਆ ਵੀਰੇ।
ਠੀਕ ਹੈ, ਇੱਕ ਬਾਈ ਚੋਂ ਮਾਨਤਾਨ ਆਪਾਂ ਕਰ ਦਾਂਗੇ। ਵਿੱਚ ਨੇ ਆਪਾਂ ਪਾਲਕ ਕੱਟੀ ਹਨਾ, ਇਹ ਆਪਣੀ ਉਸੇ ਮੱਝ ਦੀ ਹੈਗੀ?
ਹਾਂ। ਹਾਂ ਹਾਂ ਵੀਰੇ, ਉਸੇ ਮੱਝ ਦੀ।
ਅੱਛਾ, ਸਾਲ ਦੀ ਕੱਟੀ ਹੋ ਗਈ। ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ ਵੀਰੇ ਲੈਣ ਦੇਣ ਵੀਹ ਹਜ਼ਾਰ ਰੁਪਈਆ ਹੈਗਾ।
ਠੀਕ ਆ, ਵੀਹ ਹਜ਼ਾਰ ਰੁਪਿਆ। ਤੇ ਥਣ ਚਾਰ ਹੀ ਆ, ਝੋਲੀ ਚੰਗੀ ਆ।
ਹਾਂ ਹਾਂ ਵੀਰੇ।
ਠੀਕ ਆ, ਵੀਹ ਦੇ ਵਿੱਚੋਂ ਮਾੜਾ ਮੋਟਾ ਛੋਟ ਆਪਾਂ ਕਰ ਦਾਂਗੇ।
ਹਾਂ।
ਨੰਬਰ ਬੋਲ ਜੀ ਦੁਬਾਰਾ ਆਪਣਾ।
ਬਾਹਠ ਅੱਠ ਪੈਂਤੀ ਤੇਰਾਂ ਤਿੰਨ ਉਨਤਾਲੀ।
ਸੋ ਕਿਸੇ ਵੀ ਤੇ ਕੱਟੀ ਜਾਂ ਮੱਝ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ।